ਆਪਾਂ ਦੇਖਦੇ ਹਾਂ ਜਿਵੇਂ ਗਾਂਧੀ ਜੈਂਤੀ ਆਉਂਦੀ, ਉਸ ਦਿਨ ਡਰਾਈ ਡੇ ਹੋ ਜਾਂਦਾ, ਤਾਂ ਇਹਨਾਂ ਦਿਨਾਂ ਦੇ ਵਿਚਕਾਰ ਜਿਹੜਾ ਪੂਰਾ ਹਫਤਾ ਰਹਿੰਦਾ, ਇਹਨਾਂ ਨੂੰ ਵੀ ਇੱਕ ਡਰਾਈ ਡੇ ਪੂਰੇ ਪੰਜਾਬ ਨੂੰ ਕਰ ਦੇਣਾ ਚਾਹੀਦਾ।
ਨਹੀਂ, ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਵੈਸੇ, ਠੀਕ ਹੈ ਨਾ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਆਪਾਂ ਵੀ ਕਹਿ ਰਹੇ ਹਾਂ ਵੀ ਇਹ ਜ਼ਰੂਰੀ ਚਾਹੀਦਾ ਹੈ।
ਜੀ ਜੀ
ਇੱਕ ਤਾਂ ਦੱਸ ਦਿੰਦੇ ਨਾ ਵੀ ਨੀਹਾਂ 'ਚ ਚਿਣਾਏ ਗਏ, ਇੱਕ ਨਾਰਮਲੀ ਚੀਜ਼ ਕਹਿ ਦਿੰਦੇ ਨੀਹਾਂ 'ਚ ਚਿਣਾਏ ਗਏ, ਪਰ ਜੋ ਉਹਨਾਂ ਦੇ ਤੇ ਉਹਨਾਂ ਦੇ ਉਹਨਾਂ ਨੇ ਕੀਤਾ, ਜ਼ੁਲਮ ਕੀਤਾ, ਉਹ ਨਹੀਂ ਕਿਸੇ ਨੂੰ ਪਤਾ।
ਜੀ ਹੂੰ ਹੂੰ
ਵੀ ਉਹਨਾਂ ਦੇ ਗਲੇਲੇ ਵੀ ਮਾਰੇ ਗਏ, ਉਹਨਾਂ ਦੇ ਛਟੀਆਂ ਵੀ ਮਾਰੇ ਗਈਆਂ, ਉਹਨੂੰ ਇੰਨੇ ਤਸੀਹੇ ਦਿੱਤੇ ਗਏ ਉਹਨਾਂ ਨੂੰ।
ਅ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੱਥੇ ਤੋਂ ਤੁਸੀਂ?
ਅਸੀਂ ਫਤਹਿਗੜ੍ਹ ਸਾਹਿਬ ਤੋਂ।
ਲੋਕਲ ਹੀ ਹੋ ਇੱਥੇ ਦੇ?
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਇਸ ਪਵਿੱਤਰ ਧਰਤੀ ਤੋਂ, ਤੇ ਲੋਕੀ ਦੁਨੀਆ ਏਡੀ ਦੂਰੋਂ ਇਸ ਪਵਿੱਤਰ ਧਰਤੀ ਦੇ ਦਰਸ਼ਨ ਕਰਨ ਆਉਂਦੀ ਹੈ?
ਭਰਾਵਾ, ਅਸੀਂ ਤਾਂ ਗੁਰੂ ਦਾ ਸ਼ੁਕਰਾਨਾ ਕਰਦੇ ਥੱਕਦੇ ਨਹੀਂ ਵੀ ਅਸੀਂ ਐਡੀ ਪਵਿੱਤਰ ਧਰਤੀ ਤੇ ਬੈਠੇ ਹਾਂ।
ਜੀ ਜੀ।
ਅਸੀਂ ਪਿੱਛੋਂ ਤਾਂ ਕਿਸੇ ਹੋਰ ਸ਼ਹਿਰ ਤੋਂ ਸੀ, ਪਰ ਮਹਾਰਾਜ ਨੇ ਕਿਰਪਾ ਕੀਤੀ, ਫਤਹਿਗੜ੍ਹ ਸਾਹਿਬ ਡਿਊਟੀ ਸੀ ਤੇ ਇੱਥੇ ਜਗ੍ਹਾ ਦਿੱਤੀ ਮਹਾਰਾਜ ਨੇ ਆਪਣੇ ਚਰਨਾਂ ਵਿੱਚ।
ਜੀ। ਜੀ ਜੀ ਤੁਸੀਂ ਮੇਨ ਗੁਰਦੁਆਰਾ ਸਾਹਿਬ ਦੇ ਵਿੱਚ?
ਫਤਹਿਗੜ੍ਹ ਸਾਹਿਬ, ਹਾਂਜੀ, ਪਾਠੀ ਸਿੰਘ ਦੀ ਡਿਊਟੀ ਆਪਣੀ ਉੱਥੇ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਮੈਂ ਇੱਕ ਚੀਜ਼ ਕਹਿਣਾ ਪੁੱਛਣਾ ਚਾਹੁੰਦਾ ਸੀ, ਜਿੱਦਾਂ ਆਪਾਂ ਦੇਖਦੇ ਹਾਂ ਜਿਵੇਂ ਗਾਂਧੀ ਜੈਂਤੀ ਆਉਂਦੀ, ਉਸ ਦਿਨ ਡਰਾਈ ਡੇ ਹੋ ਜਾਂਦਾ, ਜਦੋਂ ਆਪਣੇ ਸ਼ਹੀਦੀ ਦਿਨ ਆਉਂਦੇ ਨੇ, ਤਾਂ ਇਹਨਾਂ ਦਿਨਾਂ ਦੇ ਵਿਚਕਾਰ ਜਿਹੜਾ ਪੂਰਾ ਹਫਤਾ ਰਹਿੰਦਾ, ਇਹਨਾਂ ਨੂੰ ਵੀ ਇੱਕ ਡਰਾਈ ਡੇ ਪੂਰੇ ਪੰਜਾਬ ਨੂੰ ਕਰ ਦੇਣਾ ਚਾਹੀਦਾ।
ਹਾਂ ਹੀ ਕਰਨਾ ਚਾਹੀਦਾ, ਕਿਉਂਕਿ ਐਡੀ ਵੱਡੀ ਸ਼ਹਾਦਤ ਹੈ, ਬਹੁਤ ਵੱਡੀ ਸ਼ਹਾਦਤ ਹੈ।
ਜੀ ਜੀ।
ਆਲ ਵਰਲਡ ਇੰਡੀਆ 'ਚ ਇਹਨੂੰ ਮਨਾਇਆ ਜਾਂਦਾ, ਠੀਕ ਹੈ।
ਜੀ
ਪੰਜਾਬ 'ਚ ਹਰ ਗੁਰੂ ਘਰ, ਹਰ ਥਾਂ ਤੇ ਮਨਾਇਆ ਜਾਂਦਾ।
ਹੂੰ ਬਿਲਕੁਲ।
ਇਹ ਚਾਹੀਦੀ ਹੈ, ਜ਼ਰੂਰੀ ਚਾਹੀਦੀ ਹੈ। ਹਾਂਜੀ।
ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇੰਨੇ ਸਾਲ ਦੇ ਹੋਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਇਸ ਚੀਜ਼ ਦੀ ਕਦਮ ਨਹੀਂ ਚੁੱਕੀ ਗਈ ਕਿ ਭਾਈ ਆ ਸਾਡਾ ਸ਼ਹੀਦੀ ਦਿਹਾੜਾ ਆ ਰਹੇ ਨੇ, ਸ- ਅ, ਪੂਰਾ ਪੌਣਾ ਮਹੀਨਾ ਆ ਰਿਹਾ, ਵੀ ਇਹਨਾਂ ਦਿਨਾਂ ਦੇ ਵਿਚਕਾਰ ਸਾਨੂੰ ਪਹਿਲ ਲੈ ਲੈਣੀ ਚਾਹੀਦੀ?
ਹੂੰ
ਕੀ ਗੱਲ ਆ ਵੀ ਕਿਉਂ ਦੇਰੀ ਕਰ ਕਰ ਰਹੀ ਹੈ?
ਨਹੀਂ, ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਵੈਸੇ, ਠੀਕ ਹੈ ਨਾ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਆਪਾਂ ਵੀ ਕਹਿ ਰਹੇ ਹਾਂ ਵੀ ਇਹ ਜ਼ਰੂਰੀ ਚਾਹੀਦਾ ਹੈ ਵੀ ਹਫਤਾ ਇੱਕ ਪੂਰੀ ਛੁੱਟੀ ਚਾਹੀਦੀ ਹੈ ਨਾ, ਕਿਉਂਕਿ ਸਾਰੀ ਸੰਗਤ ਇੱਥੇ ਆਵੇ, ਮਨਾਵੇ, ਪਤਾ ਲੱਗੇ ਵੀ ਛੋਟੇ ਸਾਹਿਬਜ਼ਾਦੇ ਨੇ ਕਿਵੇਂ ਸ਼ਹਾਦਤ ਦਿੱਤੀ, ਕਿਵੇਂ ਹੋਈ, ਕਿਵੇਂ ਜੋ ਉਹਨਾਂ ਤੇ ਜ਼ੁਲਮ ਹੋਇਆ, ਹਨਾ।
ਜੀ ਜੀ। ਬਿਲਕੁਲ। ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਤਾਂ ਦੱਸ ਦਿੰਦੇ ਨਾ ਵੀ ਨੀਹਾਂ 'ਚ ਚਿਣਾਏ ਗਏ, ਇੱਕ ਨਾਰਮਲੀ ਚੀਜ਼ ਕਹਿ ਦਿੰਦੇ ਨੀਹਾਂ 'ਚ ਚਿਣਾਏ ਗਏ, ਪਰ ਜੋ ਉਹਨਾਂ ਦੇ ਤੇ ਉਹਨਾਂ ਦੇ ਉਹਨਾਂ ਨੇ ਕੀਤਾ, ਜ਼ੁਲਮ ਕੀਤਾ, ਉਹ ਨਹੀਂ ਕਿਸੇ ਨੂੰ ਪਤਾ।
ਜੀ ਜੀ ਹੂੰ ਹੂੰ
ਵੀ ਉਹਨਾਂ ਦੇ ਗਲੇਲੇ ਵੀ ਮਾਰੇ ਗਏ, ਉਹਨਾਂ ਦੇ ਛਟੀਆਂ ਵੀ ਮਾਰੇ ਗਈਆਂ, ਉਹਨੂੰ ਇੰਨੇ ਤਸੀਹੇ ਦਿੱਤੇ ਗਏ ਉਹਨਾਂ ਨੂੰ, ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ।
ਹੂੰ
ਕਿਉਂਕਿ ਇੱਥੇ ਪਤਾ ਹੋਣਾ ਚਾਹੀਦਾ, ਇੱਥੇ ਆ ਕੇ ਲੋਕਾਂ ਨੂੰ ਦੱਸਣਾ ਚਾਹੀਦਾ, ਪਤਾ ਮੱਥਾ ਟੇਕਣਾ ਚਾਹੀਦਾ ਵੀ ਇਹ ਕਿਵੇਂ ਕੀਤਾ ਗਿਆ, ਹਨਾ।
ਬਿਲਕੁਲ। ਹੂੰ ਬਿਲਕੁਲ।
ਇੱਕ ਤਾਂ ਸਿਰਫ ਨਾਰਮਲੀ ਲੋਕ ਕਹਿ ਦਿੰਦੇ ਨੇ ਵੀ ਨੀਹਾਂ 'ਚ ਚਿਣਾਏ ਗਏ, ਪਰ ਜਦੋਂ ਇੱਥੇ ਆ ਕੇ ਪਤਾ ਲੱਗਦਾ, ਇਤਿਹਾਸ ਪੜ੍ਹ ਕੇ ਪਤਾ ਲੱਗਦਾ ਵੀ ਉਹਨਾਂ ਤੇ ਕਿੰਨਾ ਜ਼ੁਲਮ ਕੀਤਾ ਗਿਆ, ਹਨਾ।
ਹੂੰ ਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਓਕੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।